ਭਾਜੀ, ਮੇਰੇ ਤੋਂ ਨਾ ਇਹ ਬੰਦਾ ਸਮਾਨ ਲੈਣ ਆਇਆ ਸੀਗਾ। ਇਹਨੇ ਸਮਾਨ ਲੈ ਕੇ ਚਲਾ ਗਿਆ। ਜਦੋਂ ਬਾਹਰ ਖੜਾ ਹੋ ਗਿਆ, ਉਹਨੇ ਨੂੰ ਜਿੱਦਾਂ ਬਾਹਰ ਆਵਾਜ਼ ਹੀ, ਖੜਾਕੇ ਦੀ ਆਵਾਜ਼ ਹੀ ਸੁਣੀ ਆ। ਜਦੋਂ ਆਪਾਂ ਬਾਹਰ ਨਿਕਲ ਕੇ ਦੇਖਿਆ ਤੇ ਉਹ ਬੰਦਾ ਉੱਥੇ ਡਿੱਗਿਆ ਹੋਇਆ ਸੀਗਾ। ਹਾਂਜੀ, ਹਾਂਜੀ। ਨਹੀਂ, ਉਹਨਾਂ ਬਾਰੇ ਮੈਨੂੰ ਪਤਾ ਹੀ ਨਹੀਂ ਹੈਗਾ ਕੁਝ ਵੀ ਜੀ। ਹਾਂਜੀ, ਹਾਂਜੀ।
ਕਿੰਨਾ ਕੁ ਸਮਾਂ ਇਸ ਘਟਨਾ ਨੂੰ?
ਇਹ 5 ਵਜੇ ਦਾ ਟਾਈਮ ਹੈਗਾ ਜੀ। ਹਾਂਜੀ, ਹਾਂਜੀ।
ਉਹ ਇਕੱਲੇ ਸੀ ਜਿਹੜੇ ਆਏ ਸੀ?
ਹਾਂਜੀ, ਹਾਂਜੀ, ਨਾਲ ਉਹਨਾਂ ਦਾ ਛੋਟਾ ਬੱਚਾ ਸੀਗਾ ਜੀ। ਹਾਂਜੀ, ਬੱਚਾ ਠੀਕ ਹੈ ਜੀ।
ਸਾਡੇ ਕੋਲ ਤਕਰੀਬਨ 5:30 ਵਜੇ ਸ਼ਾਮ ਨੂੰ ਨਾ ਬਲਜੀਤ ਸਿੰਘ ਨਾਮ ਦਾ ਇੱਕ ਬਰੋਡ ਡੈਡ ਪੇਸ਼ੈਂਟ ਆਇਆ ਸੀ। ਗਨ ਸ਼ੋਟ ਇੰਜਰੀ ਦੀ ਹਿਸਟਰੀ ਹੈਗੀ ਆ ਤੇ ਕੁਛ ਸਿਰ 'ਚ, ਪੱਟ ਤੇ ਕੁਛ ਗੋਲੀਆਂ ਦੇ ਨਿਸ਼ਾਨ ਆ। ਬਾਕੀ ਤਾਂ ਸਾਰਾ ਜਿਹੜਾ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ।
ਪੁਲਿਸ ਨੂੰ ਕਿਹਾ ਗਿਆ?
ਹਾਂਜੀ, ਪੁਲਿਸ ਨੂੰ ਇਨਫੋਰਮੇਸ਼ਨ ਚੱਲ ਗਈ ਆ, ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਅਗਲੀ ਦੀ ਕਾਰਵਾਈ ਕਰ ਰਹੀ ਹੈ।
ਇਹ ਮੈਨੂੰ ਇਨਫੋਰਮੇਸ਼ਨ ਮੌਸੂਲ ਹੋਈ ਸੀ ਭਈ ਟਾਂਡੇ ਥਾਣੇ 'ਚ ਕਲੋਏ ਅੱਡੇ ਤੇ ਬਲਜੀਤ ਬਿੱਲਾ ਕਰਕੇ ਲੜਕਾ ਸੀਗਾ, ਉਹ ਅੱਜ ਇੱਥੇ ਕਲੋਏ ਅੱਡੇ ਤੇ ਆਇਆ ਸੀ ਸ਼ਾਮ ਨੂੰ ਤੇ ਉਹਦੇ ਤੇ ਫਾਇਰਿੰਗ ਹੋਈ ਆ ਤੇ ਉਹਦੇ ਮੁਤਾਬਕ ਅਸੀਂ ਆਪਣੀਆਂ ਵੱਖ-ਵੱਖ ਟੀਮਾਂ ਬਣਾਤੀਆਂ ਆ। ਉਹ ਕੀ ਕਾਰਨ ਆ, ਉਹ ਟੀਮਾਂ ਉੱਤੇ ਕੰਮ ਕਰ ਰਹੀਆਂ ਆ ਤੇ ਇਹਨੂੰ ਹਸਪੀਟਲ ਲੈ ਕੇ ਗਏ ਆ ਬਿੱਲੇ ਨੂੰ ਤੇ ਬਾਕੀ ਜਿਹੜੇ ਹਾਲਾਤ ਆ ਉਹ ਤੁਹਾਨੂੰ ਇੱਕ ਵਾਰੀ ਮੈਂ ਹਸਪੀਟਲ ਜਾ ਕੇ ਦੱਸ।
ਸਰ, ਜਿਹੜੇ ਹਮਲਾਵਰ ਸੀ ਉਹਨਾਂ ਬਾਰੇ ਕੋਈ ਹੈ ਇਨਫੋਰਮੇਸ਼ਨ?
ਹਾਲ ਦੀ ਘੜੀ ਜੋ ਮੁੱਢਲੀ ਤਫਤੀਸ਼ 'ਚ ਤਾਂ ਇਹ ਸਾਹਮਣੇ ਆਇਆ ਵੀ ਇਹ ਦੋ ਜਣੇ ਬਾਈਕ ਤੇ ਆਏ ਆ ਤੇ ਉਸ ਤੋਂ ਬਾਅਦ ਅਸੀਂ ਹੁਣ ਜਿਹੜੀਆਂ ਸਾਡੀਆਂ ਟੀਮਾਂ ਬਣੀਆਂ ਆ, ਚਾਰ ਟੀਮਾਂ ਅਸੀਂ ਬਣਾਈਆਂ, ਉਹ ਟੀਮਾਂ ਵੱਖ-ਵੱਖ ਐਂਗਲ ਤੋਂ ਜਾਂਚ ਕਰ ਰਹੀਆਂ ਵੀ ਇਹਦੇ ਪਿੱਛੇ ਕੀ ਕਾਰਨ ਆ ਇਹਦਾ, ਤੇ ਉਹ ਜਦੋਂ ਤੁਹਾਨੂੰ ਹੋਊਗਾ ਫਿਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ।